ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਸਲਾਮ ਅਰਜ਼ ਕਬੂਲ ਕਰਨੀ। ਦੋਸਤੋ, ਅੱਜ ਮੈਂ ਨਾ ਤੁਹਾਨੂੰ ਇਹ ਗੁਜ਼ਾਰਿਸ਼ ਕਰਨਾ ਚਾਹੁੰਦਾ ਵਾਂ ਕਿ ਕਈ ਆਪਣੇ ਜਿਹੜੇ ਭੈਣ ਭਰਾ ਦੋਸਤ ਜਿਹੜੇ ਗਾਵਾਂ ਰੱਖਦੇ ਆ, ਪਸ਼ੂ ਰੱਖਦੇ ਆ, ਖਾਸ ਕਰਕੇ ਜਿਹੜੀਆਂ ਗਾਵਾਂ ਵਾ, ਇਹਨਾਂ ਦੀ ਜਦੋਂ ਤੇ ਇਹ ਦੁੱਧ ਦਿੰਦੀਆਂ, ਇਹਨਾਂ ਦੀ ਸੰਭਾਲ ਕਰਦੇ ਆ, ਤੇ ਜਦੋਂ ਇਹ ਵਿਚਾਰੀਆਂ ਦੁੱਧ ਦੇਣੋਂ ਹਟ ਜਾਂਦੀਆਂ ਜਾਂ ਕਿਸੇ ਵਜ੍ਹਾ ਕਰਕੇ ਕੋਈ ਇਹਨਾਂ ਦੇ ਵਿੱਚ ਪ੍ਰੋਬਲਮ ਆ ਜਾਂਦੀ ਹੈ ਕਿ ਇਹ ਜਦੋਂ ਗਰਭ ਨਹੀਂ ਧਾਰਨ ਕਰਦੀਆਂ ਜਾਂ ਇਹ ਦੁੱਧ ਦੇਣ ਦੇ ਸਮਰੱਥ ਨਹੀਂ ਰਹਿੰਦੀਆਂ, ਤੇ ਇਹਨਾਂ ਨੂੰ ਜਿਹੜੇ ਕਿਸਾਨ ਭਰਾ ਜਾਂ ਜਿਹੜੇ ਵੀ ਪਾਲਦੇ ਆ, ਉਹ ਇਹਨਾਂ ਨੂੰ ਇੰਝ ਘਰੋਂ ਬਾਹਰ ਕੱਢ ਦਿੰਦੇ ਕਿ ਜਿਵੇਂ ਇਹਨਾਂ ਨੇ ਪਤਾ ਨਹੀਂ ਉਹਨਾਂ ਦਾ ਕੀ ਵਿਗਾੜਿਆ ਹੋਵੇ। ਭਾਈ, ਜਿਨ੍ਹਾਂ ਨੇ ਤੁਹਾਨੂੰ ਦੁੱਧ ਦਿੱਤਾ ਵਾ, ਇੰਨਾ ਸਮਾਂ ਪੀਤਾ, ਵੇਚਿਆ ਵੀ ਆ, ਤੇ ਹੁਣ ਜੇ ਇਹਨਾਂ ਦੀ ਆਪਾਂ ਕੋਈ 2-4 ਸਾਲ, ਮਤਲਬ ਮਹੀਨੇ ਜਾਂ ਸਾਲ ਸੇਵਾ ਵੀ ਕਰ ਲਾਂਗੇ ਤੇ ਕੋਈ ਫਰਕ ਨਹੀਂ ਪੈਂਦਾ। ਨਹੀਂ ਤੇ ਇਹਨਾਂ ਨੂੰ ਗਊਸ਼ਾਲਾ ਦੇ ਵਿੱਚ ਜਿਹੜਾ ਵਾ ਪਹੁੰਚਾ ਦਿੱਤਾ ਜਾਵੇ, ਤਾਂ ਜੋ ਉੱਥੇ ਜਿਹੜਾ ਵਾ ਇਹਨਾਂ ਦੀ ਜਿਹੜੀ ਸਾਂਭ ਸੰਭਾਲ ਜਿਹੜੀ ਆ ਹੋਵੇ, ਕਿਉਂਕਿ ਇਹ ਵੀ ਰੱਬ ਦੇ ਜੀਅ ਆਪਣੇ ਵਰਗੇ ਆ, ਸਾਹ ਲੈਂਦੇ, ਇਹਨਾਂ ਵਿੱਚ ਵੀ ਜਾਨ ਆ। ਮੈਂ ਵੇਹਨਾ ਗਾਂ ਨੂੰ ਕਈ ਦਿਨਾਂ ਤੋਂ ਇੱਥੇ ਵਿਚਾਰੀ ਬੈਠੀ ਹੈ, ਬਾਜ਼ਾਰ ਦਾ ਖਾਲੀ ਜਿਹਾ ਜਗ੍ਹਾ, ਤੇ ਹੋਰ ਵੀ ਕਈ ਗਾਵਾਂ ਇਹਦੇ ਨਾਲ ਹੁੰਦੀਆਂ, ਅੱਜ ਇਹ ਇਕੱਲੀ ਬੈਠੀ ਵਿਚਾਰੀ, ਔਰ ਨਾ ਇਹਨੂੰ ਕੋਈ ਛੇਤੀ ਕੀਤਾ ਪਾਣੀ ਪਿਆਉਂਦਾ, ਨਾ ਇਹਨੂੰ ਕੋਈ ਖਾਣਾ ਦਾਣਾ ਮਿਲਦਾ। ਤੇ ਮਨ ਨੂੰ ਬੜਾ ਦੁੱਖ ਹੁੰਦਾ ਜਦੋਂ ਅਸੀਂ ਹਿਊਮਨ ਬੀਇੰਗ ਹੋਣ ਦੇ ਨਾਂ 'ਤੇ, ਅਸੀਂ ਮਨੁੱਖਤਾ ਦੇ ਨਾਂ 'ਤੇ, ਅਸੀਂ ਪਸ਼ੂ ਪੰਛੀ ਜਿਹੜੇ ਆ ਸਾਡੇ ਮਿੱਤਰ ਆ, ਦੋਸਤ ਆ, ਇਹਨਾਂ ਦਾ ਖਿਆਲ ਰੱਖਣਾ ਚਾਹੀਦਾ ਵਾ ਤੇ ਇਹਨਾਂ ਦੀ ਸੰਭਾਲ ਕਰਨੀ ਚਾਹੀਦੀ ਹੈ, ਕਿਉਂਕਿ ਗਾਵਾਂ ਤੇ ਵੈਸੇ ਵੀ ਮਾਵਾਂ ਹੁੰਦੀਆਂ ਵਾ, ਇਹਨਾਂ ਨੂੰ ਮਾਤਾ ਕਿਹਾ ਜਾਂਦਾ ਹਿੰਦੂ ਧਰਮ ਦੇ ਵਿੱਚ ਗਊ ਨੂੰ। ਤੇ ਧਰਮ ਕੋਈ ਵੀ ਹੋਵੇ, ਲੇਕਿਨ ਜਿਹੜੀਆਂ ਕੋਈ ਵੀ ਪਸ਼ੂ ਪੰਛੀ ਜਿਹੜਾ ਵਾ, ਹਰੇਕ ਦੀ ਆਪੋ ਆਪਣੀ ਇੰਪੋਰਟੈਂਸ ਹੁੰਦੀ ਆ, ਆਪੋ ਆਪਣਾ ਜਿਹੜਾ ਉਹਨਾਂ ਦਾ ਰੋਲ ਹੁੰਦਾ ਵਾ। ਇਹ ਨਹੀਂ ਹੈ ਕਿ ਜਿਵੇਂ ਸਾਡੇ ਮਾਪੇ ਸਾਨੂੰ ਪਾਲਦੇ ਆ, ਸੰਭਾਲਦੇ ਆ, ਤੇ ਬਾਅਦ ਦੇ ਵਿੱਚ ਜਿਹੜੇ ਆ ਧੀਆਂ ਪੁੱਤ ਕਈ ਵਾਰੀ ਕਈ ਨਲਾਇਕ ਨਿਕਲ ਆਉਂਦੇ, ਜਿਹੜੇ ਉਹਨਾਂ ਦੀ ਕਦਰ ਨਹੀਂ ਕਰਦੇ, ਉਹਨਾਂ ਨੂੰ ਘਰੋਂ ਬਾਹਰ ਕੱਢਣ ਤੱਕ ਜਾਂਦੇ ਜਾਂ ਉਹਨਾਂ ਨੂੰ ਬਿਰਧ ਆਸ਼ਰਮ 'ਚ ਛੱਡ ਆਉਂਦੇ ਆ ਜਾਂ ਉਹਨਾਂ ਵੱਲ ਕੋਈ ਤਵੱਜੋ ਨਹੀਂ ਦਿੰਦੇ, ਜਿਨ੍ਹਾਂ ਨੇ ਆਪਾਂ ਨੂੰ ਚੁੱਕ ਚੁੱਕ ਕੇ ਪਾਲਿਆ ਹੁੰਦਾ, ਆਪਾਂ ਨੂੰ ਦੁੱਖ ਸੁੱਖ ਤੋਂ ਜਿਹੜਾ ਵਾ ਬਚਾਇਆ ਹੁੰਦਾ ਵਾ। ਤੇ ਇਹ ਜਿਹੜੀ ਇਸੇ ਤਰ੍ਹਾਂ ਹੀ ਗਾਵਾਂ ਵੀ ਸਾਨੂੰ ਜਿਹੜੀਆਂ ਦੁੱਧ ਦਿੰਦੀਆਂ, ਅੰਮ੍ਰਿਤ ਜਿਹੜਾ ਰੂਪ ਹੀ ਹੁੰਦਾ ਵਾ, ਤੇ ਆਪਾਂ ਇਹਨੂੰ ਪੀਂਦੇ ਹਾਂ ਤੇ ਆਪਾਂ ਦੁੱਧ ਪੀਂਦੇ ਇਹਨਾਂ ਦਾ ਤੇ ਯੂਜ਼ ਵੀ ਕਰਦੇ ਹਾਂ ਔਰ ਵੇਚਦੇ ਵੀ ਹਾਂ। ਪਰ ਜਦੋਂ ਇਹ ਵਿਚਾਰੀਆਂ ਨਕਾਰੀਆਂ ਹੀ ਸਮਝ ਲਓ ਜਦੋਂ ਹੋ ਜਾਂਦੀਆਂ, ਜਦੋਂ ਇਹ ਦੁੱਧ ਦੇਣ ਦੇ ਸਮਰੱਥ ਨਹੀਂ ਰਹਿੰਦੀਆਂ, ਤੇ ਇਹਨਾਂ ਨੂੰ ਚੱਕ ਕੇ ਇਵੇਂ ਘਰੋਂ ਬਾਹਰ ਸੁੱਟਿਆ ਜਾਂਦਾ ਜਿਵੇਂ ਕੂੜਾ ਸੁੱਟ ਦਈਦਾ ਨਾ।
ਭਈ ਇਸ ਤਰ੍ਹਾਂ ਨਾ ਕਰਿਆ ਕਰੋ। ਇਹ ਕਈ ਵਾਰੀ ਕਿਸਾਨਾਂ ਦੀਆਂ ਫਸਲਾਂ ਵਿੱਚ ਜਾਂਦੀਆਂ, ਫਿਰ ਅਵਾਰਾ ਜਦੋਂ ਹੋ ਜਾਂਦੀਆਂ, ਉਹ ਵੀ ਫਿਰ ਜਿਹੜੇ ਜਦੋਂ ਫਸਲ ਉਹਨਾਂ ਦੀ ਖਰਾਬ ਹੁੰਦੀ, ਉਹ ਵੀ ਇਹਨਾਂ ਨੂੰ ਜਿਹੜੇ ਡੰਡੇ ਸੋਟੇ ਮਾਰਦੇ ਆ, ਪਨਿਸ਼ਮੈਂਟ ਦਿੰਦੇ ਇਹਨਾਂ ਨੂੰ। ਪਰ ਇਹਨਾਂ ਨਿਰਦੋਸ਼ਾਂ ਦਾ, ਇਹਨਾਂ ਵਿਚਾਰੀਆਂ ਦਾ ਕੀ ਕਸੂਰ ਹੈ? ਕਿਉਂਕਿ ਹਰ ਇੱਕ ਨੂੰ ਭੁੱਖ ਲੱਗਦੀ ਹੈ, ਤੇਹ ਲੱਗਦੀ, ਇਹਨਾਂ ਕਿਤੋਂ ਨਾ ਕਿਤੋਂ ਤੇ ਕੁਝ ਖਾਣਾ ਹੀ ਆ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਜਿਹੜੇ ਨਹੀਂ ਸੰਭਾਲ ਕਰਦੇ ਉਹਨਾਂ ਨੂੰ, ਜਿਹੜੇ ਕਰਦੇ ਵੈਲ ਡਨ, ਬਹੁਤ ਵਧੀਆ ਗੱਲ ਆ। ਪਰ ਆਪਾਂ ਇਹਨਾਂ ਗਾਵਾਂ ਦੀ ਜਿਹੜੀ ਆ ਉਹ ਸੰਭਾਲ ਕਰਿਆ ਕਰੀਏ, ਕਿਉਂਕਿ ਜਦੋਂ ਵੀ ਕੋਈ ਚੀਜ਼ ਨਕਾਰਾ ਹੋ ਜਾਂਦੀ ਹੈ ਤੇ ਉਹਨੂੰ ਅਸੀਂ ਆਮ ਤੌਰ 'ਤੇ ਬਾਹਰ ਕੱਢ ਦਿੰਦੇ ਹਾਂ। ਪਰ ਇਹ ਤੇ ਜਾਨ ਵਾਲੀਆਂ ਵਾ, ਇਹਨਾਂ ਵਿੱਚ ਜਾਨ ਆ, ਤੇ ਇਹ ਨਹੀਂ ਹੈਗਾ ਕਿ ਇਹਨਾਂ ਨੂੰ ਅਸੀਂ ਐਵੇਂ ਅਵਾਰਾ ਛੱਡ ਦਈਏ, ਇਹਨਾਂ ਦੀ ਸੰਭਾਲ ਕਰੀਏ। ਔਰ ਗਾਂ ਦਾ ਤੇ ਰੁਤਬਾ ਹੀ ਬੜਾ ਉੱਚਾ, ਇਹਨਾਂ ਨੂੰ ਤੇ ਮਾਵਾਂ ਕਿਹਾ ਜਾਂਦਾ ਵਾ। ਜਿਵੇਂ ਸਾਡੀ ਮਾਂ ਹੁੰਦੀ ਆ ਨਾ ਘਰ ਸਾਨੂੰ ਜਨਮ ਦੇਣ ਵਾਲੀ, ਐਵੇਂ ਗਾਂ ਵੀ ਸਾਨੂੰ ਦੁੱਧਾਂ ਦਿੰਦੀਆਂ ਵਾ। ਔਰ ਇਹਨਾਂ ਦੇ ਵਿੱਚ ਪੂਜਾ ਕੀਤੀ ਜਾਂਦੀ ਗਊ ਦੀ, ਔਰ ਬੜਾ ਸ਼ੁਭ ਮੰਨਿਆ ਜਾਂਦਾ ਗਾਂ ਨੂੰ ਵੀ। ਪਰ ਜਦੋਂ ਇਸ ਤਰ੍ਹਾਂ ਇਹਨਾਂ ਦੀ ਬੇਕਦਰੀ ਹੁੰਦੀ ਆ ਨਾ, ਫਿਰ ਮਨ ਨੂੰ ਬੜਾ ਦੁੱਖ ਲੱਗਦਾ। ਮੈਂ ਅੱਗੇ ਵੀ ਦੋ ਚਾਰ ਕਵਿਤਾਵਾਂ ਵੀ ਲਿਖੀਆਂ ਇਹਨਾਂ ਦੇ ਸੰਬੰਧੀ, ਔਰ ਉਹ ਰੇਡੀਓ ਦੇ ਪ੍ਰੋਗਰਾਮਾਂ ਵਿੱਚ ਪੜ੍ਹੀਆਂ ਵੀ ਗਈਆਂ। ਤੇ ਇਸ ਤੋਂ ਇਲਾਵਾ ਮੈਂ ਇਹੋ ਹੀ ਚਾਹੁੰਦਾ ਵਾਂ, ਸਾਰਿਆਂ ਨੂੰ ਬੇਨਤੀ ਕਰਦਾ ਹੱਥ ਜੋੜ ਕੇ, ਮੈਨੂੰ ਬੜਾ ਦੁੱਖ ਲੱਗਦਾ ਜਦੋਂ ਮੈਂ ਨਾ ਖਾਸ ਕਰਕੇ ਗਾਵਾਂ ਨੂੰ ਜਦੋਂ ਵੇਖਣਾ ਨਾ ਅਵਾਰਾ, ਤੇ ਇਹ ਬਹੁਤ ਵੱਡੀ ਇੱਕ ਸਾਡੀ ਜਿਹੜੀ ਆ ਗਲਤੀ ਆ, ਇਹਨੂੰ ਅਸੀਂ ਸੁਧਾਰਨਾ ਵਾ। ਤੇ ਇਹਨਾਂ ਨੂੰ ਵੱਧ ਤੋਂ ਵੱਧ ਸਤਿਕਾਰ ਦੇਣਾ, ਇਹਨਾਂ ਨੂੰ ਪੂਜਣਾ ਵਾ, ਇਹਨਾਂ ਨੂੰ ਪੱਠੇ ਪਾਉਣੇ ਆ, ਇਹਨਾਂ ਦੀ ਸੇਵਾ ਕਰਨੀ ਆ। ਹੋ ਸਕਦਾ ਹੈ ਫਿਰ ਜਿਹੜੀਆਂ ਵਾ ਸਾਨੂੰ ਨਵੇਂ ਦੁੱਧ ਹੋ ਕੇ, ਗੱਭਣ ਹੋ ਕੇ ਫਿਰ ਦੁੱਧ ਦੇਣ ਦੇ ਸਮਰੱਥ ਹੋ ਜਾਣ, ਕਿਉਂਕਿ ਸੇਵਾ ਦੇ ਨਾਲ ਹੀ ਮੇਵਾ ਵਾ। ਸੋ ਪਿਆਰਿਓ, ਨਾ ਇੱਦਾਂ ਕਰਿਆ ਕਰੋ, ਸੰਭਾਲੋ ਇਹਨਾਂ ਨੂੰ। ਇੰਨੀ ਕੁ ਬੇਨਤੀ ਮੇਰੀ ਪ੍ਰਵਾਨ ਕਰਨੀ। ਜੇਕਰ ਕੋਈ ਵੀਡੀਓ ਬਣਾਉਂਦਿਆਂ ਗਲਤੀ ਹੋ ਗਈ ਆ ਤਾਂ ਮੈਨੂੰ ਮਾਫ ਕਰਨਾ, ਕਿਉਂਕਿ ਮੈਂ ਵੀ ਇੱਕ ਤੁਹਾਡੇ ਵਰਗਾ ਹੀ ਆਮ ਜਿਹਾ ਇਨਸਾਨ ਆ। ਪਰ ਮੈਨੂੰ ਨਾ ਇਹ ਦੁੱਖ ਬੜਾ ਹੁੰਦਾ ਜਦੋਂ ਮੈਂ ਇਹੋ ਜਿਹੀਆਂ ਚੀਜ਼ਾਂ ਵੇਖਦਾ ਵਾਂ। ਇੰਨੀ ਕੁ ਬੇਨਤੀ ਪ੍ਰਵਾਨ ਕਰਨੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਧੰਨਵਾਦ। ਪਰ ਵੀਡੀਓ 'ਤੇ ਗੌਰ ਜ਼ਰੂਰ ਕਰਨਾ ਵਾ ਕਿ ਇਹਨਾਂ ਦੀ ਸੰਭਾਲ ਕਰਨੀ ਆ, ਜਿੰਨਾ ਵੀ ਹੋ ਸਕਦਾ ਵਾ ਸਾਰੇ ਤੁਸੀਂ ਪਾਇਆ ਕਰੋ। ਜਿੱਥੇ ਤੁਸੀਂ ਗਾਵਾਂ ਜਿਹੜੀਆਂ ਅਵਾਰਾ ਵੇਂਹਦੇ ਜੇ ਨਾ, ਜਦੋਂ ਛੱਡੀਆਂ ਹੁੰਦੀਆਂ ਲੋਕਾਂ ਨੇ, ਤੇ ਲੋਕਾਂ ਨੂੰ ਸਮਝਾਇਆ ਵੀ ਕਰੋ। ਕਣੀ ਕਿਸੇ ਦੇ ਕੰਨੀਂ ਪੈ ਜੇ ਕੋਈ ਆਵਾਜ਼, ਕੋਈ ਚੰਗਾ ਇਨਸਾਨ ਜਿਹੜਾ ਵਾ, ਕਈ ਵਾਰੀ ਕੋਈ ਜਿਹੜਾ ਬੰਦਾ ਗਲਤੀ ਕਰਦਾ, ਫਿਰ ਆਪਣੀ ਗਲਤੀ ਸੁਧਾਰ ਵੀ ਲੈਂਦਾ ਵਾ, ਕਿਉਂਕਿ ਇੱਕ ਦੂਜੇ ਨੂੰ ਆਪਣਾ ਕਹਿਣ ਦਾ ਫਰਜ਼ ਆ। ਤੇ ਕਿਸੇ ਨਾਲ ਲੜਨਾ ਨਹੀਂ, ਪਿਆਰ ਨਾਲ ਕਹਿਣਾ ਵਾ। ਕੋਈ ਬਹੁਤੀ ਜੇ ਕੋਈ ਸੀਨਾ ਜ਼ੋਰੀ ਕਰਦਾ ਤੇ ਉਹਨੂੰ ਕਹੀਦਾ ਬਈ ਚੰਗਾ, ਠੀਕ ਆ। ਪਰ ਇੰਨੀ ਕੁ ਬੇਨਤੀ ਜ਼ਰੂਰ ਆ ਕਿ ਮਤਲਬ ਕਿ ਇਹਨਾਂ ਨੂੰ ਗਊਸ਼ਾਲਾ ਦੇ ਵਿੱਚ ਜਿਹੜਾ ਵਾ, ਜੇ ਨਹੀਂ ਸੰਭਾਲ ਸਕਦੇ ਤਾਂ ਉੱਥੇ ਪਹੁੰਚਾ ਦਿਓ ਤੇ ਆਪਣਾ ਜਿਹੜਾ ਜੋ ਵੀ ਥੋੜ੍ਹਾ ਬਹੁਤਾ ਖਰਚਾ ਹੁੰਦਾ ਇਹਨਾਂ ਨੂੰ ਦਿਆ ਕਰੋ, ਕਿਉਂਕਿ ਵੇਖੋ ਹੋਰ ਵੀ ਆਪਾਂ ਕਈ ਕੰਮ ਕਰਦੇ ਹਾਂ, ਕਈ ਨੁਕਸਾਨ ਵੀ ਜਿਹੜੇ ਹੋ ਜਾਂਦੇ ਉਹ ਵੀ ਆਪਾਂ ਜਰਦੇ ਹਾਂ। ਤੇ ਜੇ 2-4 ਮਹੀਨੇ, ਸਾਲ ਇਹਨਾਂ ਨੂੰ ਸੰਭਾਲ ਵੀ ਲਵਾਂਗੇ ਤੇ ਕੋਈ ਐਡੀ ਵੱਡੀ ਆਖਰ ਨਹੀਂ ਆ ਚੱਲੀ। ਇੱਥੋਂ ਆਪਾਂ ਲੈ ਕੀ ਜਾਣਾ ਪਹਿਲਾਂ ਤਾਂ ਇਹ ਦੱਸੋ। ਕੱਲ੍ਹ ਨੂੰ ਆਪਣੇ ਜਦੋਂ ਆਪਾਂ ਬਜ਼ੁਰਗ ਹੋਏ ਤੇ ਆਪਣੇ ਨਾਲ ਵੀ ਫਿਰ ਇਹੋ ਹੀ ਹਾਲ ਹੋਣਾ ਜੋ ਆਪਾਂ ਇਹਨਾਂ ਦਾ ਕਰਦੇ ਹਾਂ, ਕਿਉਂਕਿ ਕੁਦਰਤੀ ਨਿਯਮ ਹੈ, ਜੋ ਆਪਾਂ ਕਰਦੇ ਹਾਂ, ਜੋ ਬੀਜਾਂਗੇ ਉਹੀ ਵੱਢਾਂਗੇ।
ਇਸ ਕਰਕੇ ਇੰਨੀ ਕੁ ਬੇਨਤੀ ਪ੍ਰਵਾਨ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਧੰਨਵਾਦ ਸਾਰਿਆਂ ਦਾ ਜਿਨ੍ਹਾਂ ਨੇ ਵੀਡੀਓ ਪੂਰੀ ਸੁਣੀ ਆ। Thank you, okay.